ਆਪਾਂ ਕਿਸੇ ਵੀ ਚੀਜ਼ ਦੀ ਵੇਸਟੇਜ ਨਹੀਂ ਕਰਨੀ ਬਾਈ। ਜੇ ਆਪਾਂ ਕੋਈ ਦਵਾਈ ਵਰਤੀ ਹੈ ਤੇ ਉਹਦਾ ਆਪਾਂ ਪੂਰਾ ਇਸਤੇਮਾਲ ਕਰ। ਹਾਂ, ਜਿਵੇਂ ਮੈਂ ਤੁਹਾਨੂੰ ਦੱਸਦਾ ਸੀ ਬਾਈ, ਦੇਖੋ ਜਿਵੇਂ ਆਪਣੇ ਕੋਲੇ ਆਹ ਆਟੋਮੈਟਿਕ ਸਿਸਟਮ ਲੱਗਿਆ ਹੋਇਆ, ਇਹ ਦੇਸੀ ਤਰੀਕੇ ਨਾਲ ਲਾਇਆ ਹੋਇਆ ਸੀ ਤੇ ਹੁਣ ਆਪਾਂ ਉਹ ਲਾਵਾਂਗੇ ਵੱਡਾ ਸਿਸਟਮ। ਤੇ ਦੇਖੋ ਜਿਵੇਂ ਆਸੇ-ਪਾਸੇ ਆਪਣੇ ਕੋਲ ਇੰਨਾ ਸਾਰਾ ਪਾਣੀ ਬਚ ਗਿਆ, ਆਪਾਂ ਇਹਨੂੰ ਡੋਲ ਦਾਂਗੇ ਤਾਂ ਕਿਸੇ ਫਾਇਦੇ ਨਹੀਂ, ਕੰਮ ਨਹੀਂ ਆਉਣਾ। ਤੇ ਆਪਾਂ ਤੁਹਾਨੂੰ ਜਾ ਕੇ ਫਾਰਮ ਦੇ ਅੰਦਰ ਦਿਖਾਉਣੇ ਆ ਵੀ ਤੁਸੀਂ ਇਹਨੂੰ ਕਿੱਥੇ ਕਿੱਥੇ ਛਿੜਕ ਸਕਦੇ ਹੋ। ਪਿੱਛੇ ਥੋੜ੍ਹਾ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, I hope ਠੀਕ ਹੋ ਤੁਸੀਂ ਸਾਰੇ। ਤੇ ਅੱਜ ਆਪਾਂ ਛੋਟੀ ਜਿਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਇੱਕ, ਵੀ ਆਪਾਂ ਆਪਣੇ ਜਿਹੜੇ ਜਾਨਵਰ ਹੈ, ਮੁਰਗੇ ਹੈ, ਜਿਹੜਾ ਮੁਰਗੀਆਂ ਆਈਆਂ, ਤੇ ਉਹਨਾਂ ਦੇ ਭਾਂਡਿਆਂ ਬਾਰੇ। ਆਪਾਂ ਆਪਾਂ ਉਹਨਾਂ ਦੇ ਭਾਂਡੇ ਫੋਕੇ ਪਾਣੀ ਨਾਲ ਧੋ ਦਿੰਦੇ ਹਾਂ ਬਈ, ਉਹਦੇ ਨਾਲ ਗੱਲ ਨਹੀਂ ਬਣਦੀ ਤੇ ਸਹੀ ਵੀ ਨਹੀਂ ਹੈਗਾ, ਤੇ ਜਿਹੜੇ ਬਰੀਕ ਬੈਕਟੀਰੀਆ ਕੀਟਾਣੂ ਹੁੰਦੇ ਆ ਤੇ ਉਹ ਇਹਦੇ ਨਾਲ ਮਰਦੇ ਵੀ ਨਹੀਂ ਹੈਗੇ। ਤੇ ਆਹ ਦਿਖਾ ਦੇ ਆਪਾਂ ਇੱਧਰ, ਇਹਦੇ ਵਿੱਚ ਦੇਖੋ, ਆਹ ਪਾਣੀ ਦੇ ਵਿੱਚ ਆਪਾਂ ਦਵਾਈ ਪਾਈ ਹੋਈ ਹੈਗੀ ਤੇ ਤੁਹਾਨੂੰ ਦਿਖਾ ਦਿੰਦੇ ਹਾਂ ਕਿਹੜੀ ਦਵਾਈ ਹੈ ਇਹ। ਆਹ ਤੁਸੀਂ ਨੋਟ ਕਰ ਸਕਦੇ ਹੋਗੇ, ਪੋਟਾਸ਼ੀਅਮ ਤੇ ਲਾਲ ਦਵਾਈ ਕਹਿ ਦਿੰਦੇ ਇਹਨੂੰ ਪੰਜਾਬੀ 'ਚ। ਤੇ ਇਹ ਤੁਸੀਂ ਲਿਆ ਸਕਦੇ ਹੋ, ਕੋਈ ਬਾਹਲਾ ਮਹਿੰਗਾ ਕੰਮ ਨਹੀਂ, ਵੀਹ ਪੱਚੀ ਕੁ ਰੁਪਏ ਦੀ ਹੈ। ਤੇ ਇਹ ਤੁਹਾਨੂੰ ਨਾ ਬਾਹਲਾ ਮਹੀਨਾ ਵੀਹ ਦਿਨ ਚੱਲ ਜੂ, ਕਿਉਂਕਿ ਰੋਜ਼ ਤਾਂ ਆਪਾਂ ਭਾਂਡੇ ਧੋਣੇ ਵੀ ਨਹੀਂ ਹੁੰਦੇ। ਦਸ ਦਿਨਾਂ ਤੋਂ ਭਾਂਡੇ ਤਾਂ ਤੁਸੀਂ ਜ਼ਰੂਰ ਧੋ, ਦਸ ਦਿਨਾਂ ਤੋਂ ਇਹ ਦਵਾਈ ਪਾਓ। ਤੇ ਦੇਖੋ ਇਹ ਰੰਗ ਦੀ ਦਵਾਈ ਹੋ ਜਾਂਦੀ ਹੈਗੀ। ਤੇ ਪਹਿਲਾਂ ਤੁਸੀਂ ਸਰਫ ਵਾਲੇ ਪਾਣੀ ਨਾਲ, ਥੱਲੇ ਬਹਿ, ਪਹਿਲਾਂ ਤੁਸੀਂ ਸਰਫ ਵਾਲੇ ਪਾਣੀ ਨਾਲ ਇਹਨੂੰ ਧੋਵੋ ਭਾਂਡਿਆਂ ਨੂੰ, ਜਿਵੇਂ ਆਹ ਮੈਂ ਧੋਤੇ ਆ, ਸਰਫ ਵਾਲੇ ਪਾਣੀ ਨਾਲ ਧੋ ਪਹਿਲਾਂ, ਤੇ ਫਿਰ ਸਰਫ ਵਗੈਰਾ ਸਾਰੀ ਕੱਢ ਕੇ ਤੇ ਐਂ ਦਵਾਈ ਦਾ ਘੋਲ ਬਣਾ ਲੈਣਾ। ਤੇ ਆਪਦੇ ਅੰਦਾਜ਼ੇ ਨਾਲ ਹੀ ਪਾ ਸਕਦੇ ਹੋ ਤੁਸੀਂ ਵੀ ਜਦੋਂ ਚੰਗਾ ਜਿਹਾ ਰੰਗ ਹੋ ਜੇ ਕਹਿਣ ਦੇ ਮੁਤਾਬਕ, ਤੇ ਉਦੋਂ ਤੁਸੀਂ ਇਹਨਾਂ ਭਾਂਡਿਆਂ ਨੂੰ ਇਹਦੇ ਵਿੱਚ ਰੱਖ ਕੇ ਚੰਗੀ ਤਰ੍ਹਾਂ ਧੋਣਾ ਹੈਗਾ। ਇਹਦੇ ਨਾਲ ਬਈ ਜਿਹੜੇ ਬਰੀਕ ਬੈਕਟੀਰੀਆ ਹੁੰਦੇ ਆ, ਕੀਟਾਣੂ ਹੁੰਦੇ ਆ, ਉਹ ਸਾਰੇ ਮਰ ਜਾਂਦੇ ਆ। ਤੇ ਛੋਟੇ ਛੋਟੀਆਂ ਗੱਲਾਂ ਦਾ ਜੇ ਆਪਾਂ ਧਿਆਨ ਰੱਖਾਂਗੇ ਤੇ ਫੇਰ ਹੀ ਆਪਣਾ ਫਾਰਮ ਹੈ ਜਿਹੜਾ ਤੇ ਉਹ ਵਾਇਰਸ ਫਰੀ ਹੋਊਗਾ। ਤੇ ਇਹ ਛੋਟੇ ਛੋਟੀਆਂ ਗੱਲਾਂ ਦਾ ਧਿਆਨ ਰੱਖੋ। ਤੇ ਬਸ ਦੇਖੋ, ਇਹ ਦਵਾਈ ਦਾ ਜਾਨਵਰਾਂ ਉੱਤੇ ਕੋਈ ਵੀ ਇਫੈਕਟ ਹੈ ਨਹੀਂ ਗਾ। ਤੇ ਜੇ ਜਾਨਵਰਾਂ ਦੇ ਪਾਣੀ ਰਾਹੀਂ ਜਾਂ ਉੱਦਾਂ ਹੀ ਮੂੰਹ ਅੰਦਰ ਚਲੀ ਵੀ ਜਾਵੇ ਤੇ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕੁਛ ਨਹੀਂ ਹੁੰਦਾ। ਤੇ ਤੁਸੀਂ ਇੱਦਾਂ ਸਾਰੇ ਭਾਂਡੇ ਇਹਦੇ ਵਿੱਚ ਦੀ ਇੱਕ ਵਾਰੀ ਕੱਢ ਲਓ ਤੇ ਉਸ ਤੋਂ ਬਾਅਦ ਇਹਨਾਂ ਨੂੰ ਸੁਕਾ ਕੇ ਤੁਸੀਂ ਲਾ ਸਕਦੇ ਹੋ। ਤੇ ਇਹ ਆਪਣੇ ਕੋਲੇ ਆਟੋਮੈਟਿਕ ਡਰਿੰਕਰ ਹੈ ਪਾਣੀ ਵਾਲੇ, ਤੇ ਆਪਣੇ ਕੋਲੇ ਪਏ ਵੀ ਹੈ, ਜੇ ਕਿਸੇ ਬਾਈ ਨੇ ਚਾਹੀਦੇ ਹੋਏ ਤਾਂ ਇਹਦਾ ਪੂਰਾ ਸੈਟਅਪ ਹੈ ਤੇ ਆਪਾਂ ਉਹ ਦੇ ਦਾਂਗੇ, ਸੇਲ ਕਰ ਦਾਂਗੇ। ਤੇ ਨੰਬਰ ਆਪਣਾ ਸਕਰੀਨ 'ਤੇ ਚੱਲਦਾ ਹੋਊਗਾ। ਤੇ ਆਪਣੇ ਕੋਲੇ ਇਹ ਤੁਸੀਂ ਐਂ ਮੰਨ ਲਓ ਦੋ ਕੁ ਸੌ ਰੁਪਏ ਦਾ ਪੂਰਾ ਸੈੱਟ ਆਉਂਦਾ ਇੱਕ, ਜੇ ਆਪਾਂ ਨਵਾਂ ਲਈਏ ਤੇ ਆਪਾਂ ਜਾਇਜ਼ ਜਿਹੇ ਰੇਟ 'ਚ ਲਾ ਦਾਂਗੇ। ਤੇ ਆਪਣੇ ਕੋਲੇ ਕਾਫੀ ਕੁਆਂਟਿਟੀ 'ਚ ਪਿਆ ਸਮਾਨ ਇਹ, ਤੇ ਇਹ ਆਪਾਂ ਤੁਹਾਨੂੰ ਦੇ ਦਾਂਗੇ। ਤੇ ਇੱਦਾਂ ਕਰਕੇ ਇਹ ਸਾਰੇ ਪਾਣੀ ਇਹਨਾਂ ਦਾ ਕੱਢ ਲੈਣਾ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਧੁੱਪੇ ਲਾਵਾਂਗੇ। ਧੁੱਪੇ ਲਾ ਕੇ ਫਿਰ ਉਸ ਤੋਂ ਬਾਅਦ ਆਪਾਂ ਫਾਰਮ ਦੇ ਅੰਦਰ ਲਾਵਾਂਗੇ। ਜਦੋਂ ਤੁਸੀਂ ਕੋਈ ਵੀ ਬਈ ਚਾਹੇ ਨਵਾਂ ਭਾਂਡਾ ਲੈ ਕੇ ਆਉਂਦੇ ਹੋ ਤੇ ਚਾਹੇ ਆਪਦੇ ਜਿਹੜੇ ਫਾਰਮ ਦੇ ਅੰਦਰ ਲੱਗੇ ਹੋਏ ਹੈ ਉਹਨਾਂ ਨੂੰ ਦੱਸ ਦੇਣਾ ਦੋਸਤੋ। ਤੇ ਜੇ ਤੁਸੀਂ ਕੋਈ ਭਾਂਡਾ ਜਿਵੇਂ ਸੈਕਿੰਡ ਹੈਂਡ ਤੁਸੀਂ ਮੈਥੋਂ ਹੀ ਲੈ ਜਾਓਗੇ ਤਾਂ ਆਪਾਂ ਰਾਏ ਦੇਵਾਂਗੇ ਵੀ ਸਿੱਧਾ ਡਾਇਰੈਕਟ ਨਾ ਲਾਇਓ, ਕਿਉਂਕਿ ਇਹ ਆਪਣੇ ਫਾਰਮ ਦੇ ਅੰਦਰੋਂ ਗਿਆ, ਜਿਹੜੀ ਕੋਈ ਬਿਮਾਰੀ ਆਪਣੇ ਫਾਰਮ ਦੇ ਵਿੱਚ ਹੋਈ ਤੇ ਉਹ ਤੁਹਾਡੇ ਫਾਰਮ ਦੇ ਵਿੱਚ ਵੀ ਜਾ ਸਕਦੀ ਹੈ। ਤੇ ਬਾਹਲਾ ਵੱਡਾ ਕੰਮ ਨਹੀਂ ਕੋਈ ਬਈ, ਚਾਹੇ ਤੁਸੀਂ ਬੱਚਿਆਂ ਨੂੰ ਲਾ ਦਿਓ, ਇੱਕ ਵਾਰੀ ਸਮਝਾਇਆ ਬਹੁਤ ਹੈ। ਸਿਰਫ ਕੀ ਕਰਨਾ, ਕੁਛ ਨਹੀਂ, ਬੱਠਲ 'ਚ ਪਾ ਕੇ ਦਵਾਈ ਪਹਿਲਾਂ ਇਹਨੂੰ ਸਰਫ ਨਾਲ ਧੋ ਲੈਣਾ ਤੇ ਸਰਫ ਚੰਗੀ ਤਰ੍ਹਾਂ ਭਾਂਡਿਆਂ ਤੋਂ ਲਾਹ ਕੇ ਤੇ ਫਿਰ ਆਹ ਬਸ ਲਾਲ ਦਵਾਈ ਨਾਲ ਤੇ ਸਾਰਾ ਵਿੱਚੋਂ ਮਾਰ ਦੇਣਾ। ਬਸ ਇੱਦਾਂ ਇਹ ਭਾਂਡੇ ਧੋਤੇ ਜਾਣਗੇ। ਤੇ ਇਹ ਆਪਣੇ ਹੈਗੇ ਆ ਆਟੋਮੈਟਿਕ ਡਰਿੰਕਰ, ਜੇ ਕਿਸੇ ਵੀਰ ਨੂੰ ਚਾਹੀਦੇ ਹੋਏ ਤਾਂ ਆਪਾਂ ਨੂੰ ਕੰਟੈਕਟ ਕਰ ਲਿਓ, ਜਾਇਜ਼ ਜਿਹੇ ਰੇਟਾਂ 'ਤੇ ਆਪਾਂ ਦੇ ਦਾਂਗੇ। ਤੇ ਬਾਕੀ ਇਹ ਸੀ ਛੋਟੀ ਜਿਹੀ ਜਾਣਕਾਰੀ, ਚੰਗੀ ਲੱਗੀ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਆਪਣੇ YouTube channel ਨੂੰ, ਤੁਸੀਂ ਸਬਸਕ੍ਰਾਈਬ ਕਰ ਲਿਓ। ਤੇ ਥੱਲੇ I D ਚੱਲਦੀ ਹੋਊਗੀ ਮਨੀ ਏਟੀ ਏਟ ਟੂ ਨਾਈਨ five, ਇਹ 'ਤੇ ਆਪਣੀਆਂ ਲੌਂਗ ਵੀਡੀਓ ਆਉਂਦੀਆਂ ਰਹਿੰਦੀਆਂ ਹੈਗੀਆਂ। ਤੇ ਪਹਿਲਾਂ ਆਪਾਂ YouTube 'ਤੇ ਪਾਈ ਦੀ ਆ ਫੁੱਲ ਲੌਂਗ ਵੀਡੀਓ ਜਾਣਕਾਰੀ ਵਾਲੀ ਬਣਾ ਕੇ, ਉਸ ਤੋਂ ਬਾਅਦ ਆਉਂਦੀ ਆ ਆਪਣੀ Facebook 'ਤੇ ਤੇ ਇੰਸਟਾ 'ਤੇ। ਤੇ ਫਿਰ ਤੂੰ ਆਪਣਾ ਕਹਿੰਦੇ ਵੀ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰੋ ਤੇ ਇੱਦਾਂ ਦੀਆਂ ਹੋਰ ਜਾਣਕਾਰੀਆਂ ਵਾਸਤੇ। ਬਾਕੀ ਕੋਈ ਵੀ ਉੱਥੇ ਮੈਨੂੰ ਡੀ ਐਮ ਕਰੂ ਜਾਂ ਮੈਸੇਜ ਕਰੂ, ਕਮੈਂਟ ਕਰੂਗਾ ਤੇ ਆਪਾਂ ਉਹਦਾ ਰਿਪਲਾਈ ਕਰਦੇ ਹੈਗੇ। ਇੱਦਾਂ ਨਹੀਂ ਹੈਗਾ ਵੀ ਰਿਪਲਾਈ ਨਹੀਂ ਕਰਦੇ, ਇਕੱਲੇ ਇਕੱਲੇ ਜਾਣੇ ਦਾ ਆਪਾਂ ਰਿਪਲਾਈ ਕਰਦੇ ਹਾਂ। ਤੇ ਨੰਬਰ ਆਪਣਾ ਚੱਲਦਾ ਹੁੰਦਾ, ਆਪਾਂ ਹਰੇਕ ਦਾ ਕਾਲ ਚੱਕੀ ਦੀ ਆ। ਕਿਸੇ ਕੋਲੇ ਚਾਹੇ ਦਸ ਮੁਰਗੀਆਂ, ਕਿਸੇ ਕੋਲੇ ਪੰਜ ਮੁਰਗੀਆਂ, ਚਾਹੇ ਕਿਸੇ ਕੋਲ ਦੋ ਮੁਰਗੀਆਂ, ਆਪਾਂ ਨੂੰ ਕੋਈ ਵੀ ਕੁਛ ਵੀ ਪੁੱਛਦਾ ਤਾਂ ਆਪਾਂ ਚੌਵੀ ਘੰਟੇ ਹਾਜ਼ਰ ਹਾਂ, ਕਦੋਂ ਮਰਜ਼ੀ ਕਾਲ ਕਰ ਸਕਦੇ ਹੋ ਤੁਸੀਂ ਆਪਾਂ ਨੂੰ। ਤੇ ਬਸ ਇੱਕ ਬੇਨਤੀ ਹੈ ਵੀ ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ। ਤੇ ਚਲੋ ਬਾਕੀ ਮਿਲਦੇ ਹਾਂ। ਹਾਂਜੀ ਚਲੋ ਲੋ ਭਾਂਡੇ ਆਪਣੇ ਧੋਤੇ ਗਏ ਤੇ ਆਪਾਂ ਕਿਸੇ ਵੀ ਚੀਜ਼ ਦੀ ਵੇਸਟੇਜ ਨਹੀਂ ਕਰਨੀ ਬਈ। ਜੇ ਆਪਾਂ ਕੋਈ ਦਵਾਈ ਵਰਤੀ ਹੈ ਤੇ ਉਹਦਾ ਆਪਾਂ ਪੂਰਾ ਇਸਤੇਮਾਲ ਕਰਨਾ। ਜਿਹੜਾ ਇਹ ਪਾਣੀ ਤੁਹਾਨੂੰ ਦੀਂਹਦਾ ਹੋਊਗਾ, ਆਪਾਂ ਇਹਨੂੰ ਸਿੱਟਣਾ ਨਹੀਂ, ਡੋਲਣਾ ਨਹੀਂ ਹੈਗਾ ਤੇ ਆਪਾਂ ਇਹਨੂੰ ਬੋਤਲ 'ਚ ਪਾ ਲੈਣਾ। ਤੇ ਜਿੱਥੇ ਤੁਹਾਡੇ ਫਾਰਮ 'ਚ ਕਿਤੇ ਗਿੱਲਾ ਹੈ, ਜਿੱਥੇ ਭਾਂਡਿਆਂ ਵਾਲਾ ਪਾਣੀ ਜਾਂ ਫੀਡ ਵਾਲਾ ਸਿਸਟਮ ਆਪਣਾ ਲੱਗਿਆ ਹੁੰਦਾ, ਉੱਥੇ ਖਾਸ ਕਰਕੇ ਮੁਰਗੇ ਮੁਰਗੀਆਂ ਪਾਣੀ ਡੋਲਦੇ ਰਹਿੰਦੀਆਂ ਪੀਣ ਖਾਤਰ ਤੇ ਉੱਥੇ ਥੱਲੇ ਆਸੇ ਪਾਸੇ ਗਿੱਲਾ ਹੋ ਜਾਂਦਾ। ਤੇ ਤੁਸੀਂ ਉੱਥੇ ਇਹਨੂੰ ਬੋਤਲ 'ਚ ਪਾ ਲਓ ਤੇ ਪੰਪ ਰਾਹੀਂ ਉੱਥੇ ਛਿੜਕ ਦਿਓ ਤੇ ਉੱਥੇ ਜਿਹੜੇ ਬਰੀਕ ਬੈਕਟੀਰੀਆ ਜੀਵਾਣੂ ਹੋਣਗੇ। ਇਹ ਦਵਾਈ ਬਾਈ ਸੌ ਪਰਸੈਂਟ ਰਿਜ਼ਲਟ ਹੈ ਇਹਦਾ ਤੇ ਇਹ ਬਚਦਾ ਨਹੀਂ ਹੈਗਾ ਇਹ। ਤੇ ਚੈੱਕ ਕਰਾ ਦੇਣਾ ਮੈਂ ਬਾਕੀ। ਤੇ ਦੇਖੋ, ਜਿਵੇਂ ਆਪਣੇ ਕੋਲ ਇੰਨਾ ਸਾਰਾ ਪਾਣੀ ਬਚ ਗਿਆ, ਆਪਾਂ ਇਹਨੂੰ ਡੋਲ ਦਾਂਗੇ ਤਾਂ ਕਿਸੇ ਫਾਇਦੇ ਨਹੀਂ, ਕੰਮ ਨਹੀਂ ਆਉਣਾ। ਤੇ ਆਪਾਂ ਤੁਹਾਨੂੰ ਜਾ ਕੇ ਫਾਰਮ ਦੇ ਅੰਦਰ ਦਿਖਾਉਣੇ ਆ ਵੀ ਤੁਸੀਂ ਇਹਨੂੰ ਕਿੱਥੇ ਕਿੱਥੇ ਛਿੜਕ ਸਕਦੇ ਹੋ। ਇੱਧਰ ਆਪਣਾ ਆਪਣਾ ਪੁਰਾਣਾ ਮਕਾਨ ਵੀ ਢਹੀ ਜਾਂਦਾ ਤੇ ਇਹ ਜਿਹੜਾ ਆਪਣਾ ਸੈਟਅਪ ਹੈ ਸਾਰਾ, ਇਹ ਹੁਣ ਢਊਗਾ ਸਾਰਾ ਤੇ ਆਪਾਂ ਨਵਾਂ ਬਣਾਵਾਂਗੇ। ਉਹਦੀ ਵੀਡੀਓ ਵੀ ਆਉਂਦੀਆਂ ਰਹਿਣਗੀਆਂ ਆਪਣੇ ਪੇਜ ਤੇ। ਹਾਂਜੀ, ਇਹ ਵਾਲਾ ਸਿਸਟਮ ਆਪਣਾ, ਜਿੱਥੇ ਆਪਣੀਆਂ ਇਕੱਲੀਆਂ ਮੁਰਗੀਆਂ ਤੇ ਉਧਰਲੀ ਸਾਈਡ ਸਿਰਫ ਇਕੱਲੇ ਮੁਰਗੇ। ਜਿਵੇਂ ਮੈਂ ਤੁਹਾਨੂੰ ਦੱਸਦਾ ਸੀ, ਇਹ ਦੇਖੋ, ਜਿਵੇਂ ਆਹ ਫੀਡ ਹੈਗੀ, ਜੇ ਫੀਡ ਆਏ ਜਾਨਵਰਾਂ ਥੱਲੇ ਡੋਲ ਰੱਖੀ ਹੈ ਤਾਂ ਤੁਸੀਂ ਆਪਣੇ ਭਾਂਡੇ ਤਾਂ ਚੱਕ ਦਿਓ ਬਾਈ, ਪਹਿਲਾਂ ਇਹਨਾਂ ਨੂੰ ਥੱਲੋਂ ਖਾ ਲੈਣ ਦਿਓ। ਜਦੋਂ ਭੁੱਖ ਲੱਗੀ ਨਾ, ਥੱਲੋਂ ਸਾਰਾ ਚੁੱਕ ਜਾਣਗੇ, ਫੀਡ ਦੀ ਵੇਸਟੇਜ ਨਹੀਂ ਹੋਣੀ। ਜਿਵੇਂ ਆਪਾਂ ਉਹ ਚੱਕ ਰੱਖਿਆ, ਹੁਣ ਇੱਥੇ ਡੋਲ ਰੱਖੀ ਹੈ ਤਾਂ ਆਪਾਂ ਇਹਨੂੰ ਵੀ ਤਾਂ ਚੱਕ ਦਾਂਗੇ। ਤੇ ਇਹ ਵਾਲੇ ਆਪਣੇ ਜਾਨਵਰ ਹੈ, ਇਕੱਲੀਆਂ ਮੁਰਗੀਆਂ ਇੱਥੇ, ਇੱਕ ਅੱਧਾ ਮੁਰਗਾ ਜਿਹੜਾ ਸ਼ੌਂਕੀ ਆ ਆਪਾਂ ਜਿਹਤੋਂ ਅੱਗੇ ਆਪਾਂ ਕ੍ਰੋਸ ਕਰਾ ਕੇ ਬਰੀਡ ਤਿਆਰ ਕਰਨੀ ਆ, ਉਹ ਫਿਰਦੇ ਇੱਥੇ ਇਕੱਲੇ। ਬਾਕੀ ਸਾਰੇ ਆਪਣੇ ਉੱਧਰਲੇ ਪਿੰਜਰੇ 'ਚ ਆ ਮੁਰਗੇ ਜਿਹੜੇ ਸੇਲ 'ਤੇ ਹੈ। ਹਾਂ, ਜਿਵੇਂ ਮੈਂ ਤੁਹਾਨੂੰ ਦੱਸਦਾ ਸੀ ਬਾਈ, ਦੇਖੋ ਜਿਵੇਂ ਆਪਣੇ ਕੋਲ ਆਹ ਆਟੋਮੈਟਿਕ ਸਿਸਟਮ ਲੱਗਿਆ ਹੋਇਆ, ਇਹ ਦੇਸੀ ਤਰੀਕੇ ਨਾਲ ਹੀ ਲਾਇਆ ਹੋਇਆ ਸੀ ਤੇ ਹੁਣ ਆਪਾਂ ਉਹ ਲਾਵਾਂਗੇ ਵੱਡਾ ਸਿਸਟਮ। ਤੇ ਦੇਖੋ, ਜਿਵੇਂ ਆਸੇ-ਪਾਸੇ ਪਾਣੀ ਗਿੱਲਾ ਕਰਕੇ ਡੋਲ ਰੱਖਿਆ, ਇੱਥੇ ਸਾਰਿਆਂ ਨਾਲੋਂ ਵੱਧ ਮੁਰਗੀਆਂ ਪਾਣੀ ਪੀਂਦੀਆਂ ਤੇ ਪੈਰ ਗਿੱਲੇ ਹੁੰਦੇ ਆ ਇਹਨਾਂ ਦੇ ਤੇ ਪੈਰ ਖਰਾਬ ਹੋ ਜਾਂਦੇ ਪਹਿਲੀ ਗੱਲ ਤਾਂ। ਤੇ ਦੂਜੀ ਗੱਲ, ਤੁਸੀਂ ਇੱਥੇ ਰੇਤਾ ਛਿੜਕਦੇ ਰਿਹਾ ਕਰੋ ਥੋੜ੍ਹੇ ਟਾਈਮ ਬਾਅਦ, ਜਿੱਥੇ ਪਾਣੀ ਵਾਲੇ ਭਾਂਡੇ ਲੱਗੇ ਆਪਣੇ, ਤੇ ਇਹ ਇਹ ਜਗ੍ਹਾ 'ਤੇ ਤੁਸੀਂ ਉਹ ਦਵਾਈ ਛਿੜਕੋ, ਲਾਲ ਦਵਾਈ ਹੈਗੀ ਹੈ ਜਿਹੜੀ, ਤੇ ਇੱਥੇ ਬਿਲਕੁਲ ਸਹੀ ਕਰ ਦੂ ਇਹਨੂੰ। ਇੱਥੇ ਕੋਈ ਵੀ ਉਹਦਾ ਸਾਈਡ ਇਫੈਕਟ ਨਹੀਂ, ਜੇ ਪਾਣੀ 'ਚ ਵੀ ਪੈ ਜੇ ਤੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਇੱਥੇ ਤੁਸੀਂ ਉਹਨੂੰ ਛਿੜਕੋ ਤੇ ਸਾਰੇ ਜਿਹੜੇ ਹਾਨੀਕਾਰਕ ਕੀਟਨਾਸ਼ਕ ਬਕ ਬੈਕਟੀਰੀਆ ਵਗੈਰਾ ਸਾਰੇ ਉਹ ਦਵਾਈ ਮਾਰ ਦੂ। ਸੌ ਪਰਸੈਂਟ ਰਿਜ਼ਲਟ ਆ ਉਹਦਾ, ਸਸਤੀ ਜਿਹੀ ਦਵਾਈ ਹੈਗੀ। ਤੇ ਦੂਜਾ, ਤੁਸੀਂ ਕਿੱਥੇ ਛਿੜਕ ਸਕਦੇ ਹੋ? ਜਿੱਥੇ ਮੁਰਗੀਆਂ ਜ਼ਿਆਦਾ ਪਿੱਠ ਕਰਦੀਆਂ, ਜਿਵੇਂ ਇੱਥੇ ਤੇ ਜਿਵੇਂ ਇੱਥੇ ਆਪਣੇ ਇੱਥੇ ਤਾਂ ਬਹਿੰਦੀਆਂ ਤੇ ਮੁਰਗੀਆਂ ਦੀ ਵੇਸਟੇਜ ਸਾਰੀ ਥੱਲੇ ਆਉਂਦੀ ਆ ਤੇ ਇੱਥੇ ਵੀ ਗਿੱਲਾ ਰਹਿੰਦਾ, ਤੁਸੀਂ ਇੱਥੇ ਵੀ ਛਿੜਕ ਸਕਦੇ ਹੋ ਸਾਰੇ ਪਾਸੇ। ਕਹਿਣ ਦਾ ਮਤਲਬ ਤੁਸੀਂ ਉਹ ਦਵਾਈ ਸਿੱਟਣੀ ਨਹੀਂ ਹੈਗੀ, ਆਪਦੇ ਸਾਰੇ ਫਾਰਮ ਦੇ ਅੰਦਰ ਤੁਸੀਂ ਢੋਲੀ 'ਚ ਪਾ ਕੇ ਛਿੜਕਾਅ ਕਰ ਸਕਦੇ ਹੋ। ਜੇ ਕੋਈ ਮਾੜੀ ਮੋਟੀ ਫੀਡ 'ਤੇ ਵੀ ਪੈ ਜੇ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ ਉਹ ਦਵਾਈ ਦੀ। ਤੇ ਬਾਕੀ ਦੇਖ ਲਓ ਆਪਣੇ ਜਾਨਵਰ। ਤੇ ਇਹ ਸੀ ਅੱਜ ਦੀ ਵੀਡੀਓ ਆਪਣੀ, ਛੋਟੀ ਜਿਹੀ ਜਾਣਕਾਰੀ ਤੁਹਾਡੇ ਨਾਲ ਜਿਹੜੀ ਸਾਂਝੀ ਕਰੀ ਆ। ਤੇ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਫੇਸਬੁੱਕ ਪੇਜ ਨੂੰ ਆਪਣੇ ਨੂੰ ਕਰ ਲਿਓ ਤੁਸੀਂ ਫੋਲੋ ਤੇ YouTube channel ਨੂੰ ਕਰ ਲਿਓ ਸਬਸਕ੍ਰਾਈਬ। ਤੇ ਇੱਧਰ ਮੁਰਗੀਆਂ ਦੇਖੋ ਅੰਡਿਆਂ 'ਤੇ ਬੈਠੀ ਜਾਂਦੀਆਂ। ਤੇ ਬਾਕੀ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ ਲੈ ਕੇ ਵਧੀਆ ਟੌਪਿਕ ਤੁਹਾਡੇ ਨਾਲ। ਤੇ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ।